ਅੱਜ ਮਾਤੇ ਅੰਮ੍ਰਿਤਸਰ ਮੀਡੀਆ ਤੇ ਇੱਕ ਬਹੁਤ ਹੀ ਤੇਜ਼ ਨਾ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਭਾਈ ਅਮਰਪਾਲ ਸਿੰਘ ਦੀ ਇਲੈਕਸ਼ਨ ਲੜਾਈ ਦੀ ਕੀ ਕਹਿਣਾ ਚਾਹੀਦਾ ਹੈ ਵੇਖੋ ਅਸੀਂ ਵੀ ਇਹ ਨਿਊਜ਼ ਹੀ ਬੜੀ ਆ ਸੋਸ਼ਲ ਮੀਡੀਆ ਤੇ ਹੀ ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ 깔 ਉਹਨਾਂ ਦੀ ਸਿੰਘਣੀ ਮਿਲ ਕੇ ਵੀ ਆ ਉਦੋਂ ਤੱਕ ਉਹਨਾਂ ਦੀ ਕੋਈ ਵਿਚਾਰ ਨਹੀਂ ਹੁਣ ਅੱਜ ਉਹਨਾਂ ਦਾ ਵਕੀਲ ਗਿਆ ਰਾਜਦੇਵ ਖਾਲਸਾ ਤੋਂ ਉਹਨੇ ਆਣ ਕੇ ਖਬਰ ਪਾਈ ਆ ਨੈਟ ਤੇ ਪਰ ਲੇਕਿਨ ਅਹੀਂ ਇਹ ਖਬਰ ਦੀ ਅਜੇ ਤੱਕ ਕੋਈ ਪੁਸ਼ਟੀ ਨਹੀਂ ਕਰਦੇ ਕਿਉਂਕਿ ਉਹਦੇ ਚਾਚਾ ਅਤੇ ਡੈਡੀ ਅੱਜ ਮਿਲਣ ਗਏ ਆ ਕੱਲ ਨੂੰ ਮੁਲਾਕਾਤ ਆ 25 ਤਰੀਕ ਨੂੰ ਮਿਲਣ ਤੋਂ ਬਾਅਦ ਹੀ ਉਹ ਜੋ ਕੁਝ ਦੱਸਣਗੇ ਫੇਰ ਹੀ ਉਹ ਦੱਸਾਂਗੇ ਐਸੀ ਖਬਰਾਂ ਖਬਰਾਂ ਤੇ ਝੂਠੀਆਂ ਵੀ ਬਲੌਗ ਬਹੁਤ ਫਵਾਵਾ ਡਾਈ ਜਾਂਦੇ ਇਹ ਕਰਕੇ ਅਜੇ ਉਹਨਾਂ ਦੀ ਖਬਰ ਦੀ ਕੋਈ ਪੁਸ਼ਟੀ ਨਹੀਂ ਕਰਦੇ ਤਾਂ ਸੰਗਤ ਦਾ ਬਹੁਤ ਜ਼ਿਆਦਾ ਦਬਾਅ ਆ ਤੇ ਸਰਪੰਚ ਵੀ ਕਾਫੀ ਪਿੰਡਾਂ ਦੇ ਇਕੱਠੇ ਹੋ ਕੇ ਆਏ ਭਾਈ ਸਾਹਿਬ ਚੋਣ ਲੜਨਾ ਖਰੂਰ ਸਾਹਿਬ ਤੋਂ ਆਜ਼ਾਦ ਪਰ ਲੇਕਿਨ ਅਜੇ ਜਿੰਨਾ ਚਿਰ ਉਹ ਮਿਲ ਕੇ ਹਨੂ ਦੱਸਣਗੇ ਵੀ ਕੀ ਉਹਨਾਂ ਦੇ ਵਿਚਾਰ ਆ ਤੇ ਫੇਰ ਉਸੇ ਹਿਸਾਬ ਨਾਲ ਗੱਡੀ ਹੁਣ ਖਬਰਤਾ ਨਹੀਂ ਲੱਗਦਾ ਮਾਹੌਲ ਦੇਖਦੇ ਪੰਜਾਬ ਦਾ ਭਾਈ ਮ੍ਰਿਤਪਾਲ ਸਿੰਘ ਦੀ ਸਰਸਟ ਦੇ ਇਲੈਕਸ਼ਨ ਲੜਨਗੇ ਇਹ ਕੋਈ ਇਹਦੇ ਉਹਨਾਂ ਦਾ ਆਪਣਾ ਫੈਸਲਾ ਵਾ ਜੋ ਵੀ ਉਹ ਫੈਸਲਾ ਲੈਣਗੇ ਇਹ ਉਹਨਾਂ ਦੇ ਨਾਲ ਆ ਸੰਗਤ ਦੇ ਹੋ ਸਕਦਾ ਉਹ ਸੰਗਤ ਦੀ ਮੰਨਵਿਲਿਆਨ ਹੋ ਸਕਦਾ ਉਹ ਨਾ ਵੀ ਮੰਨਣ ਇਹ ਉਹਨਾਂ ਦੇ ਡਿਪੈਂਡ ਕਰਦਾ ਵੀ ਉਹ ਕੀ ਫੈਸਲਾ ਲੈਂਦੇ ਕਿ ਲੱਗਦਾ ਵੀ ਸਹੀ ਰਾਈ ਸੰਗਤ ਬਹੁਤ ਸਾਰਾ ਜੋਗ ਦੇ ਰਹੀ ਹੈ ਸੰਗਤ ਇਥੇ ਜਿੰਨੀ ਵੀ ਆਉਂਦੀ ਸੰਗਤ ਹੀ ਕਹਿ ਰਹੀ ਸੰਗਤ ਦਾ ਹੀ ਦਬਾਅ ਵਾ ਇਥੇ ਇਕੱਠ ਜਿ ਵਿਸਾਰਾਂ ਦੇ ਵਿੱਚ ਨਈ ਹਲਾਨ ਕੀਤਾ ਹੈ ਭਾਈ ਸਾਹਿਬ ਚੋਣ ਲੈਣਾ ਅਜੇ ਤੱਕ ਉਹਨਾਂ ਨੇ ਨਹੀਂ ਹੁੰਦਾ ਕੋਈ ਵਿਚਾਰ ਨਹੀਂ 70 ਦੇ ਹਾਲੇ-ਕੁਆ ਨੀ ਪਤਾ ਲੱਗ ਰਿਹਾ ਕੱਲ੍ਹ ਹੀ ਦਿਨ ਵੱਲੋਂ ਦਿੱਤੀ ਜਾ ਸਕਦੀ ਨਹੀਂ ਨਹੀਂ ਲੜਨਾ ਵੀ ਹੈ ਤੇ ਉਹ ਜਿਆਦਾ ਲੜ ਸਕਦੇ ਕਿ ਪਾਰਟੀ ਦੇ ਨਾਲ ਤੇ ਬਿਲਕੁਲ ਤੁਹਾਡੀ ਨੀਤੀ رائے ਕੀ ਹੈ ਭਾਈ ਮੇਰੇ ਭਾਲ ਸਿੰਘ ਨੂੰ ਮੇੜਨੀ ਚਾਹੀਦੀ ਹੈ ਇਲੈਕਸ਼ਨ ਦੇ ਲਈ ਵੇਖੋ ਤੁਹਾਡੀ ਨੀਤੀ رائے ਕੋਈ ਨਹੀਂ ਆ ਉਹਨਾਂ ਦੇ ਫੈਸਲੇ ਦੇ ਨਾਲ ਅਸੀਂ ਜੋ ਵੀ ਉਹ ਫੈਸਲਾ ਕਰਨਗੇ ਉਹ ਸਾਡੇ ਵਾਸਤੇ ਠੀਕ ਹੈ ਨਾ ਲਾਉਂਦੇ ਤੁਹਾਡੀ ਤੇ ਕੋਈ ਨਹੀਂ ਵਾਲ ਤੇ ਤੋਂ ਕਾਫੀ ਜਿਆਦਾ ਸੁਲਝੇ ਹੋਏ ਤੇ ਸਮਝਦਾਰ ਆ ਕਿ ਜੋ ਵੀ ਉਹਨਾਂ ਨੇ ਫੈਸਲਾ ਲਾਉਂ ਭਲਾਣਗੇ ਉਹ ਠੀਕ ਹੈ ਕਾਫੀ ਪਿਛਲੇ ਲੰਬੇ ਸਮੇਂ ਤੋਂ ਭਾਈ ਮੇਰੇ ਭਾਲ ਸਿੰਘ ਨਾਲ ਐਨਐਸਸੀ ਜਿਹੜਾ ਵਿਧਾਇਕ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਐਨਐਸਈ ਤੋਂ ਪਹਿਲੀ ਗੱਲ ਤੇ ਪਹਿਲਾਂ ਹੀ ਨਹੀਂ ਸੀ ਬੰਦਾ ਕੋਈ ਬੀਅਸ ਹੀ ਨਹੀਂ ਸੀ ਐਨਐਸਈ ਦਾ ਜੇ ਇੱਕ ਸਾਲ ਦਾ ਲਾ ਲਿਆ ਤੇ ਇੱਕ ਸਾਲ ਤੋਂ ਬੰਦਾ ਅੰਦਰ ਰਹਿ ਰਿਹਾ ਜਦੋਂ ਕੋਈ ਗਲਤੀ ਨਹੀਂ ਕਰ ਰਿਹਾ ਤਾਂ ਫੇਰ ਹੀ ਨਾ ਐਨਐਸਈ ਕਾਦੇ ਕਰਕੇ ਵਧਾਤੀ ਉਹ ਤੇ ਉਹ ਧੱਕਾ ਸਰਕਾਰਾਂ ਜਿੰਨੀਆਂ ਵੀ ਇਹ ਸਰਕਾਰ ਨੇ ਕੀਤੀ ਆ ਭਗਵਾਨ ਤੁਮਾਨਦੀ ਨੇ ਬਹੁਤ ਜਿਆਦਾ ਧੱਕਾ ਕੀਤਾ ਵਾ ਤੇ ਮੈਂ ਤੇ ਲੋਕਾਂ ਨੇ ਇਹੀ ਅਪੀਲ ਕਰਦੀ ਪਿੰਡਾਂ ਜਿਨ੍ਹਾਂ ਦੇ ਕੈਂਡੀਡੇਟ ਆਉਂਦੇ ਤੇ ਮਾਰ ਮਾਰ ਜੁੱਤੀਆਂ ਇਹਨਾਂ ਨੂੰ ਭਜਾਓ ਪੁੱਛੋ ਵੀ ਕੀ ਸਾਡੀ ਨੌਜਵਾਨੀ ਦਾ ਤੂੰ ਕੀਤਾ ਇੰਨਾ ਧੱਕਾ ਕਰਨ ਿਆ ਪੁੱਛ ਤੂੰ ਉਮਰਵਾ ਤੇ 50 60 ਤੂੰ ਨੌਜਵਾਨ ਫੜ ਕੇ ਜੇਲ੍ਹਾਂ ਚ ਦੇ ਤੇ ਕੀ ਇਹ ਸਰਕਾਰ ਨੇ ਸਾਨੂੰ ਦਿੱਤਾ ਇਹ ਸਰਕਾਰ ਤੇ ਉਹ ਪਿੰਡਾਂ 'ਚ ਇਹ ਲੋਕਾਂ ਦਾ ਸਹਿਯੋਗ ਆ ਵੀ ਲੋਕ ਇਹਨਾਂ ਦੇ ਕੈਂਡੀਡੇਟਾਂ ਨੂੰ ਪਿੰਡਾਂ 'ਚ ਵੜਨ ਦਾ ਦੇਣ ਫਿਰ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਕੀ ਲੋਕਾਂ ਨੇ ਚੰਗਾ ਕੀਤਾ ਹੁਣੇ ਫਿਰ ਰੋ ਰੋ ਕੇ ਬਿਆਨ ਦੇਣੇ ਮੈਂ ਪੰਜਾਬ ਦੀਆਂ ਸੱਤਾਂ ਜਬਾਉਂਗਾ ਮੈਂ ਆ ਕਰੂ ਅੱਗੇ ਤੇ ਤੂੰ ਸੱਤਾਂ 'ਚ ਵੇਖਿਆ ਨਾ 2 ਮਹੀਨੇ ਹੋ ਕੇ ਧਰਨੇ ਲੱਗੇ ਤੂੰ ਇੱਥੇ ਮਿਲਣ ਤਾਂ ਕਿ ਨਹੀਂ ਕਹਿੰਦੇ ਤੈਨੂੰ ਟਾਈਮ ਨਹੀਂ ਹੈਗਾ ਤੈਨੂੰ ਇੱਥੇ ਤੂੰ ਸੱਦ ਕੇ ਵੀਾਨੂੰ ਨਹੀਂ ਮਿਲਿਆ ਸੱਤਾਂ 'ਚ ਤੂੰ ਕੀ ਬਵੇਂਗਾ ਇਹ ਜਿਹੜਾ ਰੋ ਰੋ ਕੇ ਲੋਕਾਂ ਨੂੰ ਬਲੈਕਮੇਲ ਕਰਦਾ ਨਾ ਇਹਨੂੰ ਕਹਿ ਵੀ ਇਹ ਸਮਝ ਜਾਏ ਕੁਰਸੀ ਦਾ ਜਿਹੜਾ ਨਸ਼ਾ ਇਹ ਸਦਾ ਇਦਾਂ ਨਹੀਂ ਰਹਿਣਾ ਅਖੀਰ ਤੇ ਸੱਚ ਦੀ ਜਿੱਤ ਹੋਣੀ ਆ ਗੁਰੂ ਮਹਾਰਾਜ ਤੋਂ ਡਰ ਕੇ ਰਵੇ ਕੋਈ ਕਿੰਨਾ ਕਿਚਰੇ ਦੀ ਕੁਰਸੀ ਦਾ ਟਾਈਮ ਰਹਿ ਗਿਆ ਅਖੀਰ ਤੇ ਇਹਨੂੰ ਉੱਠਣਾ ਹੀ ਪੈਣਾ ਨਾ ਲੋਕਾਂ ਕੋ ਫਿਰ ਲੋਕਾਂ ਨੇ ਇਹਨੂੰ ਕੀ ਲੋਕੀ ਇਹਨੂੰ ਕੀ ਹਾਰ ਪਾਉਂਦੇ ਜੇ ਗਲਤ ਕਰਨ ਰਿਆ ਨੌਜਵਾਨੀ ਕਿੰਨੀ ਮਰਨ ਢਈ ਸਾਨੂੰ ਪੰਜ ਸੱਤ ਗੱਡੀਆਂ ਫੜ ਕੇ ਰੋਕਣਾ ਹੁੰਦਾ ਤੇ ਸਾਰੇ ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਕਰ ਲੈਂਦਾ ਨਸ਼ੇ ਵਾਲਿਆਂ ਕੋਈ ਇੰਨਾ ਕੋ ਫੜੇ ਨਹੀਂ ਜਾਂਦੇ ਰੋਜ਼ ਮੁੰਡੇ ਮਰਨ ਢੇ ਹੁਣ ਭਾਈ ਅਮਰਿਤਪਾਲ ਸਿੰਘ ਸਵੇਰੇ ਆਮਲਾ ਕਾਪਚੀ ਤੇ ਵੀ ਸਵੇਰੇ ਪਤਾ ਲੱਗ ਸਕਦਾ ਕਿ ਇਲੈਕਸ਼ਨ ਲੱਗੂਗੇ ਆਹ ਕੱਲ ਸ਼ਾਮ ਨੂੰ ਕਲੀਅਰ ਹੋਊਗਾ ਕਿ ਮੁੱਖ ਮੰਤਰੀ ਸਾਹਿਬ ਆ ਰਹੇ ਆ ਅੰਮ੍ਰਿਤਸਰ ਕੋਈ ਨਹੀਂ ਕੇ ਆ ਰਿਹਾ ਕੋਈ ਨਹੀਂ ਆਉਣ ਗਿਆ ਤੇ ਇੱਥੇ ਅੰਮ੍ਰਿਤਸਰ ਮਿਲਾਂਗੇ ਬੈਠੇ ਆ ਆਹ ਹਾਂ ਆਉਂਦੇ ਆ ਵੇਖਦੇ ਵੇਖਦੇ ਕੱਲ ਆ ਰਹੇ ਆ ਕੋਈ ਗੱਲ ਨਹੀਂ ਕੋਈ ਨਹੀਂ ਇੱਥੇ ਮੋਰਚੇ ਚ ਲਿਆਵਾਂਗੇ ਖਿੱਚ ਕੇ ਫਿਰ ਕਿਸਾਨ ਭਾਜਪਾ ਦਾ ਵਿਰੋਧ ਕਰ ਰਿਹਾ ਛੋਟੇ ਬੱਚਿਆਂ ਨੂੰ ਵੀ ਪੁਲਿਸ ਵੱਲੋਂ ਜਿਹੜਾ ਪੇੜਾ ਮਾਰੇ ਜਾਰੀਆਂ ਨੇ ਲਾਵਾਉਣ ਦਾ ਅਰਥ ਹੈ ਜਾਰੀਆਂ ਤਿੰਨ ਤਰੀਕੇ ਨਾਲ ਦੇਖਦੇ ਹੋਵੇ ਤਾਂ ਸੰਚਾਰਾਂਤ ਦਾ ਰੋਹਿਕਾ ਰੀਜੀ ਕੇ ਬੀਜੇਪੀ ਦਾ ਵਿਰੋਧ ਕਰ ਰਹੀ ਸੀ ਕੌਣ ਕਰ ਰਹੀ ਹੈ ਇਖਤਾਨ ਕਰ ਰਹੀ ਸੀ ਮਹਿਲਾਵਾ ਕਰ ਰਹੀ ਸੀ ਸਾਰੇ ਕਰ ਰਹੀ ਸੀ ਤਾਂ ਪੁਲਿਸ ਨੇ ਬਹੁਤ ਚੱਤਕੀ ਕਰ ਆ ਤੇ ਪੁਲਿਸ ਤੇ ਪਹਿਲਾਂ ਤਾਂ ਹਣ ਸਾਲ ਡੇਰ ਸਾਲ ਹੋਇਆ ਤਸਦਦ ਕਰਨ ਲਈ ਉਸ ਨਿਯੋਤਨ ਹਾੜੇ ਨਾ ਤਸਦਦ ਕੀਤਾ ਤੁਹਾਡੇ ਨਾਲ ਹੱਥੋਂ ਭਾਈ ਕੀਤੀ ਜੈਂਸ ਪੁਲਿਸ ਨੇ ਸਾਡੇ ਕੋ ਫੋਨ ਫੋਨ ਦੀ ਕੋਸ਼ਿਸ਼ ਕੀਤੀ ਕੋਸਦਾ ਤਾਂ ਕੋਈ ਹੈ ਹੀ ਨਹੀਂਗਾ ਵੀ ਕੋਈ ਕਿੰਨੀ ਕ ਹੱਦ ਤੱਕ ਇਹ ਗਿਰ ਸਕਦੀ ਇਹਨਾਂ ਦਾ ਨਹੀਂ ਕੁਝ ਵੇਖਿਆ ਜਾ ਸਕਦਾ। ਨਾ ਇਹਨਾਂ ਨੂੰ ਕੋਈ ਪਤਾ ਇਹ ਪਿਛੇ ਤੇ ਲੋਕ ਕਹਿੰਦੇ ਵੀ ਸਿੱਖ ਦੀ ਧੀ ਇੱਕ ਦਿਨ ਜੇਲ੍ਹ 'ਚ ਹੀ ਨਹੀਂ ਰਹਿ ਸਕਦੀ। ਹੁਣ ਇੱਥੇ ਹੀ 8-10 ਦਿਨ ਰਹਿ ਕੇ ਅਗੇ ਨਾ ਸਾਡੇ ਜੇਹਦਾਰਾਂ ਨੂੰ ਕੋਈ ਫਿਕਰ ਪਿਆ ਅਕਾਲ ਤੱਕ ਦੇ ਜੇਹਦਾਰ ਨੂੰ ਨਾ ਕੋਈ ਫਿਕਰ ਹੋਇਆ ਪਿਆ ਡੀਆਂ। ਬੀਬੀਆਂ ਜਿਹੜੀਆਂ ਪੰਥਵਾਹ ਤੇ ਗਈਆਂ ਚੋਰੀ ਕਰਕੇ ਤੇ ਜੇਲ੍ਹ 'ਚ ਨਹੀਂ ਹੀ ਗਏ। ਕਿਸਨੇ ਕੋਈ ਸਟੈਂਡ ਲਿਆ ਕਿ ਜਥੇਬੰਦੀ ਨੇ ਲਿਆ ਚਾਹੇ ਕੋ ਸਾਡੇ ਜੇਹਦਾਰ ਨੇ ਕੋਈ ਪਿਛੇ ਹਟ ਕੇ ਸਟੈਂਡ ਲਿਆ ਹੋਵੇ। ਕਿਸਦੇ ਨਹੀਂ ਸਾਡੇ ਵਿੱਚ ਸਟੈਂਡ ਲਿਆ। ਠੀਕ ਓ